ਮੈਂ ਤੈਨੂੰ ਪੰਜਾਬੀ ਦੀਆਂ ਬੁਝਾਰਤਾਂ ਪੁੱਛਾਂ, ਦੱਸੇਂਗਾ?
जरूर, मैं पूरी तरह तैयार हूँ।
ਬੁੱਝੇਂਗਾ ਬੁਝਾਰਤਾਂ? ਤੈਨੂੰ ਪੰਜਾਬੀ ਦੀਆਂ ਬੁਝਾਰਤਾਂ ਪਾਵਾਂ, ਬੁੱਝੇਂਗਾ?
हाँ, बिल्कुल, आप मुझे पहेली बताइए, मैं खुशी से उसे सुलझाने की कोशिश करूंगा।
ਪਹਿਲੀ ਬੁਝਾਰਤ ਹੈਗੀ ਆ, ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ।
ये तो मजेदार पहेली है। इसका उत्तर आमतौर पे कुछ ऐसा होगा कि कटोरा का रंग या उसकी सफेदी।
ਐਸੇ ਨਹੀਂ ਯਾਰ, ਕੱਲਾ ਤੂੰ ਉੱਤਰ ਦੱਸ ਇਹਦਾ ਮੈਨੂੰ, ਬੁਝਾਰਤ ਬੁੱਝ ਕੇ ਇਹਦਾ ਕੱਲਾ ਆਨਸਰ ਦੱਸ। ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ।
समझ गया। इसका उत्तर है कि कटोरा और उसका बच्चा दोनों का।
ਨਹੀਂ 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 ਤੇ ਚੱਲ ਤੈਨੂੰ ਇੱਕ ਹੋਰ ਪਾਉਣਾ, ਚਿੱਟੀ ਅੱਡੀ ਧਰਤੀ 'ਚ ਗੱਡੀ। ਕੱਲਾ ਇਹਦਾ ਆਨਸਰ ਦੱਸ, ਹੋਰ ਨਾ ਕੁਝ ਦੱਸੀ। ਇਹ ਬੁਝਾਰਤ ਹੈਗੀ ਆ। ਦੂਜੀ ਬੁਝਾਰਤ ਹੈਗੀ ਆ, ਚਿੱਟੀ ਅੱਡੀ ਧਰਤੀ 'ਚ ਗੱਡੀ।
ठीक है, समझ गया। इसका उत्तर है कि चिट्ठी और अड्डी का मतलब होता है कि एक सफेद रंग की।
ਨਹੀਂ ਯਾਰ, ਨਹੀਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ, ਤੈਨੂੰ ਨਹੀਂ ਪਤਾ ਗਾ। ਆਪਾਂ ਵੀਡੀਓ 'ਚ ਦੇਖਾਂਗੇ ਕਮੈਂਟ 'ਚ ਕੌਣ ਸਹੀ ਬੁਝਾਰਤ ਦਾ ਕੀ ਉੱਤਰ ਦਿੰਦਾ ਹੈ ਨਾ, ਸਹੀ ਆਨਸਰ ਕੌਣ ਲਿਖਦਾ, ਕਮੈਂਟਾਂ 'ਚ ਦੇਖਦੇ ਹਾਂ। ਇੱਕ ਤੈਨੂੰ ਹੋਰ ਪਾਉਣਾ, ਤੀਜੀ ਬੁਝਾਰਤ, ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ। ਇਹ ਵੀ ਪੰਜਾਬੀ ਦੀ ਇੱਕ ਬੁਝਾਰਤ ਹੈ, ਇਹਦਾ ਉੱਤਰ ਪਤਾ ਤੈਨੂੰ?
हाँ, बिल्कुल, ये तो और भी दिलचस्प है। मैं पूरी कोशिश करूंगा उसका उत्तर समझने की। चलिए देखते हैं कि कौन सा जवाब सही होता है।
ਤੈਨੂੰ ਨਹੀਂ ਪਤਾ, ਇਹ ਵੀ ਤੈਨੂੰ ਵੀਡੀਓ 'ਚ ਦੱਸ ਦੇਣਗੇ। ਇੱਕ ਹੋਰ ਪਾਉਣਾ, ਦੋ ਅੱਖਰਾਂ ਦਾ ਨਾਮ, ਉਲਟਾ ਸਿੱਧਾ ਇੱਕ ਸਮਾਨ। ਪਤਾ ਤੈਨੂੰ ਕਿਹੜਾ ਨਾਮ ਹੋ ਸਕਦਾ?
हाँ हाँ, ये तो काफी मजेदार पहेली है। मैं कोशिश करूंगा समझने की। अ, चलिए देखते हैं कि।
ਚੱਲ ਛੱਡ, ਤੈਨੂੰ ਨੀ, ਤੇਰੇ ਵੱਸ ਦਾ ਕੰਮ ਨਹੀਂ ਗਾ ਇਹ ਤਾਂ। ਵੀਡੀਓ 'ਚ ਹੀ ਆਨਸਰ ਵੀਡੀਓ ਵਾਲੇ ਹੈ ਨਾ, ਪੰਜਾਬੀ ਦੀਆਂ ਬੁਝਾਰਤਾਂ ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨੇ ਪੁਰਾਣੇ ਬਜ਼ੁਰਗਾਂ ਤੋਂ ਸੁਣੀਆਂ ਗਈਆਂ ਹੈ ਨਾ, ਉਹੀ ਇਹਨਾਂ ਦਾ ਉੱਤਰ ਦੇ ਸਕਦੇ ਆ। ਤੇਰੇ ਵੱਸ ਦਾ ਕੰਮ ਨਹੀਂ ਗਾ ਇਹ। ਇੱਕ ਤੈਨੂੰ ਬੁਝਾਰਤ ਹੋਰ ਪਾਉਣਾ, ਪੰਜਵੀਂ, ਉੱਚੇ ਟਿੱਬੇ ਅਸੀਂ ਵੱਸੇ, ਉੱਚੇ ਟਿੱਬੇ ਮਾਸੀ ਵੱਸੇ, ਮੈਂ ਜਾਵਾਂ ਤੇ ਖਿੜ ਖਿੜ ਹੱਸੇ। ਇਹ ਬੁਝਾਰਤ ਹੈਗੀ ਆ, ਉੱਚੇ ਟਿੱਬੇ ਮਾਸੀ ਵੱਸੇ, ਮੈਂ ਜਾਵਾਂ ਤਾਂ ਖਿੜ ਖਿੜ ਹੱਸੇ। ਇਹਦਾ ਉੱਤਰ ਪਤਾ ਤੈਨੂੰ?
हाँ, ये भी बहुत मजेदार है। मैं पूरी कोशिश करूंगा इन पहेलियों को समझने की। चलिए देखते हैं कि कौन।
ਚੱਲ ਯਾਰ, ਤੈਨੂੰ ਨਹੀਂ ਪਤਾ ਲੱਗਣਾ ਇਹ ਤਾਂ। ਜਿਹੜੇ ਪੰਜਾਬੀਆਂ ਨੇ ਹੈ ਨਾ ਇਹ ਬੁਝਾਰਤਾਂ ਪੁਰਾ ਪੁਰਾਣੇ ਬਜ਼ੁਰਗਾਂ ਤੋਂ ਆਪਣਿਆਂ ਤੋਂ ਹੈ ਨਾ ਸੁਣੀਆਂ ਨੇ, ਜਾਂ ਪੁਰਾਣੇ ਟਾਈਮ 'ਚ ਬਹਿੰਦੇ ਰਹੇ ਨੇ। ਹੁਣ ਤਾਂ ਅੱਜ ਕੱਲ੍ਹ ਕੋਈ ਬਹਿੰਦਾ ਬੈਠਦਾ ਨਹੀਂ ਹੈ ਨਾ, ਜਾਂ ਪਹਿਲਾਂ ਜਿਹੜੇ ਬਹਿੰਦੇ ਰਹੇ ਨੇ, ਬਜ਼ੁਰਗਾਂ ਤੋਂ ਸੁਣਦੇ ਰਹੇ ਨੇ, ਉਹ ਹੀ ਇਹਨਾਂ ਦਾ ਉੱਤਰ ਦੇ ਸਕਦੇ ਆ। ਮੈਂ ਪੰਜੇ ਦੁਬਾਰਾ ਰਿਪੀਟ ਕਰ ਦਿੰਦਾ। ਪਹਿਲੀ ਹੈਗੀ ਆ, ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ। ਦੂਜੀ ਹੈਗੀ ਆ, ਚਿੱਟੀ ਅੱਡੀ ਧਰਤੀ 'ਚ ਗੱਡੀ। ਤੀਜੀ ਹੈਗੀ ਆ, ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ। ਚੌਥੀ ਹੈਗੀ ਆ, ਦੋ ਅੱਖਰਾਂ ਦਾ ਨਾਮ, ਉਲਟਾ ਸਿੱਧਾ ਇੱਕ ਸਮਾਨ। ਤੇ ਪੰਜਵੀਂ ਹੈਗੀ ਆ, ਉੱਚੇ ਟਿੱਬੇ ਮਾਸੀ ਵੱਸੇ, ਮੈਂ ਜਾਵਾਂ ਤਾਂ ਖਿੜਖਿੜ ਹੱਸੇ। ਚੱਲ ਆਪਾਂ ਦੇਖਦੇ ਹਾਂ ਹੁਣ ਕੌਣ ਇਹਦਾ ਸਹੀ ਉੱਤਰ ਦਿੰਦਾ। ਸਹੀ ਬੁਝਾਰਤ ਲਿਖ ਕੇ ਇਹਦਾ ਉੱਤਰ ਕਮੈਂਟ ਦੇ ਵਿੱਚ ਕੌਣ ਸਹੀ ਦੱਸਦਾ, ਦੇਖਦੇ ਹਾਂ ਕਿਹਨੂੰ ਕਿਹਨੂੰ ਪਤਾ ਹਨਾ ਇਸ ਚੀਜ਼ ਦਾ, ਪੰਜਾਬੀ ਬੁਝਾਰਤਾਂ ਦਾ। ਜੇ ਆਪਣੇ ਮੰਨ ਲਾ ਲੋਕਾਂ ਨੇ ਨਾ ਕਿਸੇ ਨੂੰ ਪਤਾ ਲੱਗਿਆ ਤੇ ਫਿਰ ਆਪਾਂ ਐਂਡ 'ਤੇ ਇਹ ਕਮੈਂਟ ਦੇ ਵਿੱਚ ਸਾਰੀਆਂ ਬੁਝਾਰਤਾਂ ਦਾ ਸਹੀ ਆਨਸਰ ਦੱਸਾਂਗੇ ਵੀ ਕੀ ਆ ਸਹੀ ਉੱਤਰ, ਠੀਕ ਆ। ਦੇਖਦੇ ਹਾਂ ਚੱਲ ਵੀਡੀਓ 'ਚ ਹੁਣ ਕੌਣ ਕੌਣ ਬੁੱਝਦਾ ਇਹ ਬੁਝਾਰਤਾਂ, ਠੀਕ ਆ।
बिल्कुल, ये काफ़ी मज़ेदार और दिलचस्प है। मैं भी इंतज़ार करूँगा देखने का कि कौन-कौन सही उत्तर देता है। अ, जब सब लोग कमेंट में जवाब देंगे तब हम सब मिलकर सही उत्तर भी साझा कर लेंगे। मज़ा आएगा इन पहेलियों को सुलझाने में।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਦੇਖਦੇ ਹਾਂ। ਹਾਂ, ਬਹੁਤ ਮਜ਼ਾ ਆਏਗਾ। ਠੀਕ ਆ, ਚੱਲ ਠੀਕ ਆ, ਓਕੇ ਬਾਏ ਫਿਰ।
ठीक है, फिर मिलते हैं। अपना ध्यान रखना और मज़े करते रहना। बाय, आगे बात करेंगे।
Okay bye.